Hallelujah, haleluya, haleluya. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਜ਼ਿੰਦਾ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਸੱਚਮੁੱਚ ਪ੍ਰਭੂ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਮੇਰੇ ਜ਼ਿੰਦਾ ਖੁਦਾ ਤੁਸੀਂ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਯੋਗਿਆ ਸਮਝਿਆ ਕਿ ਅਸੀਂ ਅੱਜ ਦੇ ਇਸ ਦਿਨ ਨੂੰ ਪ੍ਰਭੂ ਜੀ ਦੇਖ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ। ਪਵਿੱਤਰ ਆਤਮਾ ਜੀ, ਸੱਚਮੁੱਚ ਪ੍ਰਭੂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਪ੍ਰਭੂ ਤੁਸੀਂ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ ਮੇਰੇ ਸਾਮਰਥੀ ਪਰਮੇਸ਼ਵਰ ਜੀ, ਇੱਕ ਵੱਡੀ ਚੰਗਿਆਈ ਦੇ ਲਈ, ਇੱਕ ਵੱਡੀ ਆਸ਼ੀਸ਼ ਔਰ ਇੱਕ ਵੱਡੀ ਬਰਕਤ ਦੇ ਲਈ ਮੇਰੇ ਜ਼ਿੰਦਾ ਪ੍ਰਭੂ ਜੀ। ਖੁਦਾ ਸੱਚਮੁੱਚ ਤੁਸੀਂ ਮਹਾਨ ਪਰਮੇਸ਼ਵਰ ਜੀ ਮੇਰੇ ਪ੍ਰਭੂ ਜੀ। ਖੁਦਾ ਸੱਚਮੁੱਚ ਪਰਮੇਸ਼ਵਰ, ਅਸੀਂ ਆਪਣੀ ਇੱਛਾ ਦੇ ਨਾਲ ਜਾਂ ਆਪਣੀ ਮਰਜ਼ੀ ਦੇ ਨਾਲ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਨਹੀਂ ਸ਼ਾਮਲ ਹੋਏ। ਪ੍ਰਭੂ ਜੀ, ਇਹ ਤੁਹਾਡਾ ਆਤਮਾ ਹੀ ਹੈ ਮੇਰੇ ਪ੍ਰਭੂ ਜੋ ਸਾਨੂੰ ਇਸ ਪ੍ਰਾਰਥਨਾ ਦੇ ਵਿੱਚ ਲੈ ਕੇ ਆਇਆ ਮੇਰੇ ਮਹਾਨ ਜਿੰਦਾ ਪਰਮੇਸ਼ਵਰ ਜੀ। ਪ੍ਰਭੂ ਸੱਚਮੁੱਚ ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ ਕਿ ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਪ੍ਰਭੂ ਜੀ ਤੁਸੀਂ ਕਿਹਾ ਮੈਂ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਨਾ। ਮੇਰੇ ਪ੍ਰਭੂ ਸੱਚਮੁੱਚ ਤੁਹਾਡਾ ਆਤਮਾ ਅੱਜ ਇਸ ਜਗ੍ਹਾ ਦੇ ਉੱਪਰ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਮੌਜੂਦ ਹੈ। ਪਰਮੇਸ਼ਵਰ ਜੋ ਸਾਡੀ ਪ੍ਰਾਰਥਨਾ ਨੂੰ ਸੁਣਨ ਵਾਲਾ ਆਤਮਾ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਮੇਰੇ ਜ਼ਿੰਦਾ ਪ੍ਰਭੂ ਜੀ। ਪਰਮੇਸ਼ਵਰ ਸੱਚਮੁੱਚ ਤੁਸੀਂ ਕਿਹਾ ਹੈ ਕਿ ਤੂੰ ਜਦ ਵੀ ਮੈਨੂੰ ਪੁਕਾਰੇਗਾ ਮੈਂ ਤੈਨੂੰ ਉੱਤਰ ਦੇਵਾਂਗਾ। ਪ੍ਰਭੂ ਤੁਸੀਂ ਜੀਵਿਤ ਪਰਮੇਸ਼ਵਰ ਜੀ, ਮੇਰੇ ਜ਼ਿੰਦਾ ਪਰਮੇ ਪਰਮੇਸ਼ਵਰ, ਤੁਸੀਂ ਹਰ ਗੱਲ ਦਾ ਸਾਨੂੰ ਉੱਤਰ ਦਿੰਦੇ ਜੇ। ਪਰਮੇਸ਼ਵਰ ਅਸੀਂ ਜਦ ਵੀ ਤੁਹਾਨੂੰ ਪ੍ਰਾਰਥਨਾ ਦੇ ਵਿੱਚ ਪੁਕਾਰਦੇ ਹਾਂ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣ ਕੇ ਪਰਮੇਸ਼ਵਰ ਜੀ ਸਾਡੀ ਹਰ ਇੱਕ ਇੱਛਾ ਨੂੰ ਪੂਰਿਆਂ ਕਰਦੇ ਜੇ ਮੇਰੇ ਮਹਾਨ ਜਿੰਦਾ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਤੁਸੀਂ ਮਹਾਨ ਹੋ, ਤੁਹਾਡੇ ਕੰਮ ਸਾਡੇ ਜੀਵਨਾਂ ਦੇ ਵਿੱਚ ਪ੍ਰਭੂ ਜੀ ਮਹਾਨ ਹਨ ਮੇਰੇ ਸਾਮਰਥੀ ਪਰਮੇਸ਼ਵਰ, ਮੇਰੇ ਜ਼ਿੰਦਾ ਪ੍ਰਭੂ। ਸੱਚਮੁੱਚ ਪਰਮੇਸ਼ਵਰ ਤੁਸੀਂ ਬੀਤੇ ਸਮੇਂ 'ਚ ਪਰਮੇਸ਼ਵਰ ਸਾਨੂੰ ਖਾਣ ਲਈ ਭੋਜਨ ਦਿੱਤਾ, ਪਹਿਨਣ ਲਈ ਪ੍ਰਭੂ ਜੀ ਤੁਸੀਂ ਸਾਨੂੰ ਕੱਪੜੇ ਦਿੱਤੇ। ਅੱਬਾ ਯਹੋਵਾ ਸੱਚਮੁੱਚ ਸੁੰਦਰ ਸਾਹ ਦਿੱਤੇ ਜੋ ਕੇਵਲ ਤੁਹਾਡੇ ਵੱਲੋਂ ਹੀ ਮਿਲਦੇ ਹਨ ਮੇਰੇ ਪਰਮੇਸ਼ਵਰ ਜੀ।
ਖੁਦਾ, ਮੈਂ ਤੁਹਾਡਾ ਇਹਨਾਂ ਕੰਮਾਂ ਦੇ ਲਈ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਕਿ ਤੁਸੀਂ ਬੀਤੇ ਸਮੇਂ ਦੇ ਵਿੱਚ ਵੀ ਪ੍ਰਭੂ ਜੀ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਜ਼ਿੰਦਾ ਹੱਥਾਂ ਦੇ ਨਾਲ ਮੇਰੇ ਪਰਮੇਸ਼ਵਰ ਜੀ ਸਾਨੂੰ ਸੰਭਾਲਿਆ, ਸਾਡੇ ਪਰਿਵਾਰ ਨੂੰ ਸੰਭਾਲਿਆ ਪ੍ਰਭੂ, ਸਾਡੇ ਬੱਚਿਆਂ ਨੂੰ ਸੰਭਾਲਿਆ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾ, ਸਾਡੀ ਘਰ ਆਉਣ ਅਤੇ ਜਾਣ ਦੇ ਵਿੱਚ ਪ੍ਰਭੂ ਜੀ ਤੁਸੀਂ ਮਦਦ ਔਰ ਸਹਾਇਤਾ ਕੀਤੀ। ਸਵਰਗ ਦੂਤਾਂ ਦੇ ਨਾਲ ਪ੍ਰਭੂ ਜੀ ਤੁਸੀਂ ਸਾਡੀ ਅਗਵਾਈ ਕੀਤੀ ਮੇਰੇ ਸਾਮਰਥੀ ਪਰਮੇਸ਼ਵਰ ਜੀ। ਦੁਸ਼ਟ ਦੀਆਂ ਸਾਰੀਆਂ ਚਾਲਾਂ ਨੂੰ ਪ੍ਰਭੂ ਜੀ ਤੁਸੀਂ ਸਾਡਿਆਂ ਜੀਵਨਾਂ ਵਿੱਚੋਂ ਖਤਮ ਕੀਤਾ ਮੇਰੇ ਸਾਮਰਥੀ ਪ੍ਰਭੂ। ਸੱਚਮੁੱਚ ਤੁਸੀਂ ਰਾਤ ਭਰ ਵੀ ਪ੍ਰਭੂ ਜੀ ਸਾਨੂੰ ਸੰਭਾਲਿਆ ਮੇਰੇ ਮਹਾਨ ਪਰਮੇਸ਼ਵਰ ਜੀ, ਸਾਨੂੰ ਮਿੱਠੀ ਔਰ ਪਿਆਰੀ ਨੀਂਦ ਦੇ ਕੇ ਮੇਰੇ ਜ਼ਿੰਦਾ ਪਰਮੇਸ਼ਵਰ ਜੀ। ਖੁਦਾ, ਅੱਜ ਤੁਸੀਂ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ ਮੇਰੇ ਪ੍ਰਭੂ ਜੀ, ਔਰ ਅੱਜ ਦਾ ਇਹ ਪਵਿੱਤਰ ਦਿਨ ਦਿਖਾਇਆ ਮੇਰੇ ਮਹਾਨ ਪਰਮੇਸ਼ਵਰ ਜੀ। ਪਿਤਾ, ਸੱਚਮੁੱਚ ਬਹੁਤ ਸਾਰੇ ਲੋਕ ਪਰਮੇਸ਼ਵਰ ਜੀ ਅੱਜ ਦੇ ਇਸ ਪਵਿੱਤਰ ਦਿਨ ਨੂੰ ਨਹੀਂ ਦੇਖ ਸਕੇ ਪ੍ਰਭੂ ਜੀ, ਜਿਸ ਨੂੰ ਤੁਸੀਂ ਆਪਣੇ ਸ਼ਬਦਾਂ ਦੇ ਨਾਲ ਬਣਾਇਆ ਸੀ। ਖੁਦਾ, ਤੁਸੀਂ ਕਿਹਾ ਸੀ ਕਿ ਉਜਾਲਾ ਹੋ ਜਾ, ਤਾਂ ਉਜਾਲਾ ਹੋ ਗਿਆ ਮੇਰੇ ਪ੍ਰਭੂ ਜੀ। ਪਰਮੇਸ਼ਵਰ, ਇਹ ਤੁਹਾਡੀ ਦਇਆ ਹੈ ਖੁਦਾ ਕਿ ਅਸੀਂ ਅੱਜ ਦੇ ਦਿਨ ਨੂੰ ਦੇਖ ਰਹੇ ਹਾਂ ਪਰਮੇਸ਼ਵਰ ਜੀ, ਤੁਹਾਡੀ ਇੱਛਾ ਦੇ ਅਨੁਸਾਰ ਮੇਰੇ ਪ੍ਰਭੂ। ਇਹ ਤੁਹਾਡੀ ਦਇਆ ਔਰ ਤੁਹਾਡੀ ਸਾਮਰਥ ਹੈ ਜੋ ਅਸੀਂ ਇਸ ਯੋਗਿ ਹੋਏ ਪ੍ਰਭੂ ਜੀ। ਮੇਰੇ ਪਰਮੇਸ਼ਵਰ, ਸੱਚਮੁੱਚ ਤੁਸੀਂ ਸਾਡੀਆਂ ਸ਼ਰਮਿੰਦਗੀਆਂ ਨੂੰ ਦੂਰ ਕਰਨ ਵਾਲੇ ਪਰਮੇਸ਼ਵਰ ਜੀ। ਪ੍ਰਭੂ, ਤੁਸੀਂ ਸਾਡੇ ਮਸਤਕ ਨੂੰ ਉੱਚਾ ਕਰਨ ਵਾਲੇ ਪਰਮੇਸ਼ਵਰ ਜੀ। ਤੁਸੀਂ ਸਾਨੂੰ ਪੂਛ ਨਹੀਂ ਸਿਰ ਠਹਿਰਾਉਣ ਵਾਲੇ ਜ਼ਿੰਦਾ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਵਰ, ਤੂੰ ਮੇਰਾ ਬਲ ਹੈ ਪ੍ਰਭੂ, ਤੂੰ ਮੇਰੀ ਬੁੱਧੀ ਹੈ ਪਰਮੇਸ਼ਵਰ, ਤੂੰ ਮੇਰੀ ਚਟਾਨ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਹਰ ਹਾਲਾਤ, ਹਰ ਸਥਿਤੀ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਜੀ ਮੇਰੇ ਪ੍ਰਭੂ। ਇਹਨਾਂ ਸ਼ਬਦਾਂ ਦੇ ਦੁਆਰਾ ਜਿੰਨੀ ਵੀ ਤੁਹਾਡੀ ਤਾਰੀਫ, ਜਿੰਨੀ ਵੀ ਮਹਿਮਾ ਪ੍ਰਭੂ ਜੀ ਕੀਤੀ ਜਾਵੇ ਮੇਰੇ ਪ੍ਰਭੂ, ਉਹ ਘੱਟ ਹੈ, ਕਿਉਂ ਜੋ ਤੁਹਾਡੇ ਉਪਕਾਰ ਵੱਡੇ ਹਨ ਸਾਡੇ ਜੀਵਨਾਂ ਦੇ ਵਿੱਚ ਮੇਰੇ ਪਰਮੇਸ਼ਵਰ ਜੀ। ਪ੍ਰਭੂ, ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਇਹਨਾਂ ਉਪਕਾਰਾਂ ਦੇ ਲਈ ਮੇਰੇ ਪ੍ਰਭੂ। ਸੱਚਮੁੱਚ ਅਗਰ ਬੀਤੇ ਸਮੇਂ 'ਚ ਪ੍ਰਭੂ ਸਾਡੇ ਕੋਲੋਂ ਤੁਹਾਡੇ ਵਚਨਾਂ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ, ਕੋਈ ਗੁਨਾਹ ਹੋ ਗਿਆ ਹੋਵੇ ਮੇਰੇ ਪ੍ਰਭੂ, ਮੇਰੇ ਜ਼ਿੰਦਾ ਖੁਦਾ, ਸਾਨੂੰ ਮਾਫ ਕਰਨਾ। ਤੁਹਾਡੇ ਵਚਨ 'ਚ ਲਿਖਿਆ ਹੈ, ਜੋ ਮੂੰਹ ਤੋਂ ਅੰਗੀਕਾਰ ਕਰਦੇ ਨੇ ਆਪਣੇ ਪਾਪਾਂ ਦਾ, ਦਿਲ ਤੋਂ ਪਸ਼ਚਾਤਾਪ ਕਰਕੇ ਪ੍ਰਭੂ ਸੱਚਮੁੱਚ ਇਕਰਾਰ ਕਰਦੇ ਨੇ ਕਿ ਯਿਸੂ ਹੀ ਮੇਰਾ ਪ੍ਰਭੂ ਹੈ ਖੁਦਾ, ਤੁਸੀਂ ਉਹਨਾਂ ਨੂੰ ਮਾਫ ਕਰ ਦਿੰਦੇ ਜੀ, ਕਿਉਂ ਜੋ ਤੁਹਾਡੇ ਅੰਦਰ ਹਰ ਇੱਕ ਦੇ ਲਈ ਦਇਆ ਹੈ ਪ੍ਰਭੂ ਜੀ। ਸੱਚਮੁੱਚ ਪ੍ਰਭੂ ਤੁਸੀਂ ਸਾਡੇ ਲਈ ਆਪਣੇ ਪਵਿੱਤਰ ਲਹੂ ਨੂੰ ਬਹਾਇਆ, ਜੋ ਪਾਪ ਦੀ ਸਜ਼ਾ ਸਾਨੂੰ ਮਿਲਣੀ ਸੀ ਖੁਦਾ, ਸਜ਼ਾ ਨੂੰ ਤੁਸੀਂ ਆਪਣੇ ਉੱਪਰ ਲੈ ਲਿੱਤਾ ਔਰ ਸਾਨੂੰ ਛੁਡਾਇਆ ਹਰ ਇੱਕ ਪਾਪ ਤੋਂ, ਹਰ ਇੱਕ ਬਦੀ ਤੋਂ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਪ੍ਰਭੂ ਕਿ ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾ ਕੇ ਸਾਡੇ ਅਪਰਾਧਾਂ ਨੂੰ ਖਤਮ ਕੀਤਾ। ਮੇਰੇ ਸਾਮਰਥੀ ਪ੍ਰਭੂ ਖੁਦਾ, ਅੱਜ ਮੈਂ ਪ੍ਰਾਰਥਨਾ ਕਰਦਾ ਉਹਨਾਂ ਸਭ ਲੋਕਾਂ ਦੇ ਲਈ ਪਰਮੇਸ਼ਵਰ ਜੀ ਖੁਦਾ, ਜਿਨ੍ਹਾਂ ਦੇ ਜੀਵਨਾਂ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਨੇ ਮੇਰੇ ਸਾਮਰਥੀ ਪਰਮੇਸ਼ਵਰ ਜੀ। ਸੱਚਮੁੱਚ ਬਿਜ਼ਨਸ ਵਿੱਚ ਰੁਕਾਵਟ ਹੈ, ਫੋਰਨ ਜਾਣ ਦੇ ਵਿੱਚ ਰੁਕਾਵਟ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਸੱਚਮੁੱਚ ਕੋਰਟ ਕੇਸਾਂ ਦੇ ਵਿੱਚ ਰੁਕਾਵਟ ਹੈ, ਰਿਸ਼ਤਿਆਂ ਦੇ ਵਿੱਚ ਰੁਕਾਵਟ ਹੈ ਮੇਰੇ ਸਾਮਰਥੀ ਪ੍ਰਭੂ ਜੀ। ਪ੍ਰਭੂ ਸੱਚਮੁੱਚ ਅੱਜ ਤੁਸੀਂ ਹਰ ਇੱਕ ਇਨਸਾਨ ਦੇ ਮਨ ਨੂੰ ਜਾਣਦੇ ਜੇ ਮੇਰੇ ਸਾਮਰਥੀ ਪ੍ਰਭੂ ਜੀ। ਸੱਚਮੁੱਚ ਅੱਜ ਤੁਹਾਡਾ ਆਤਮਾ ਪ੍ਰਭੂ ਜੀ ਇਹਨਾਂ ਦੀ ਹਰ ਇੱਕ ਰੁਕਾਵਟ ਨੂੰ ਪਰਮੇਸ਼ਵਰ ਜੀ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਖੁਦਾ ਦੂਰ ਕਰੇਗਾ ਯਿਸੂ ਦੇ ਨਾਮ ਦੇ ਵਿੱਚ ਇਸ ਪ੍ਰਾਰਥਨਾ ਦੇ ਦੁਆਰਾ। ਮੇਰੇ ਪ੍ਰਭੂ ਸੱਚਮੁੱਚ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਹਮੇਸ਼ਾ ਕੰਨ ਲਾ ਕੇ ਸੁਣਦੇ ਜੇ ਖੁਦਾ। ਜਿਨ੍ਹਾਂ ਦੇ ਅੰਦਰੋਂ ਪਰਮੇਸ਼ਵਰ ਜੀ ਹਰ ਤਰ੍ਹਾਂ ਦੀਆਂ ਰੁਕਾਵਟਾਂ ਪਰਮੇਸ਼ਵਰ ਤੁਸੀਂ ਖਤਮ ਕਰਨ ਵਾਲੇ ਜੀ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਪ੍ਰਭੂ ਤੁਹਾਡੇ ਵਚਨ ਮੇਰੇ ਸਾਮਰਥੀ ਪਰਮੇਸ਼ਵਰ ਜੀ, ਹਿਜ਼ਕੀਏਲ ਛੱਤੀ ਦੀ ਗਿਆਰਾਂ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਅਜਿਹਾ ਵਸਾਵਾਂਗਾ ਜਿਹੋ ਜਿਹੇ ਤੁਸੀਂ ਪਹਿਲਾਂ ਸੀ ਹੋ ਅਤੇ ਤੁਹਾਡੇ ਅਤੇ ਤੁਹਾਡੇ ਸ਼ੁਰੂ ਦੇ ਦਿਨਾਂ ਤੋਂ ਵਧੇਰੇ ਉਪਕਾਰ ਕਰਾਂਗਾ ਅਤੇ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ। ਮੇਰੇ ਯਹੋਵਾ ਪਰਮੇਸ਼ਵਰ ਸੱਚਮੁੱਚ ਖੁਦਾ ਤੁਸੀਂ ਕਿਹਾ ਮੈਂ ਤੁਹਾਨੂੰ ਅਜਿਹਾ ਵਸਾਵਾਂਗਾ ਜਿਹੋ ਜਿਹਾ ਤੁਸੀਂ ਸੋਚ ਵੀ ਨਹੀਂ ਸਕਦੇ। ਮੇਰੇ ਪ੍ਰਭੂ ਸੱਚਮੁੱਚ ਤੁਸੀਂ ਸਾਡੇ ਸੋਚਣ ਤੋਂ ਵੀ ਪਰੇ ਸਾਡੇ ਲਈ ਨਵੇਂ ਰਸਤੇ ਖੋਲ੍ਹਣ ਵਾਲੇ ਪਰਮੇਸ਼ਵਰ ਜੀ। ਮੇਰੇ ਜ਼ਿੰਦਾ ਪ੍ਰਭੂ ਸੱਚਮੁੱਚ ਪ੍ਰਭੂ ਤੁਸੀਂ ਮਹਾਨ ਜੇ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਪ੍ਰਭੂ ਸੱਚਮੁੱਚ ਮੂਸਾ ਦੇ ਲਈ ਪ੍ਰਭੂ ਤੁਸੀਂ ਲਾਲ ਸਮੁੰਦਰ ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ। ਮੇਰੇ ਸਾਮਰਥੀ ਪਰਮੇਸ਼ਰ ਉਸ ਸਮੁੰਦਰ ਦੇ ਵਿੱਚ ਦੀ ਤੁਸੀਂ ਰਸਤਾ ਬਣਾ ਦਿੱਤਾ। ਖੁਦਾ ਅੱਜ ਆਪਣੇ ਬੱਚਿਆਂ ਦੇ ਲਈ ਵੀ ਪ੍ਰਭੂ ਆਪਣੇ ਰਸਤਿਆਂ ਨੂੰ ਖੋਲ੍ਹੋ ਮੇਰੇ ਸਾਮਰਥੀ ਪ੍ਰਭੂ ਜੀ। ਖੁਦਾ ਮੈਂ ਪ੍ਰਾਰਥਨਾ ਕਰਦਾ ਇਹਨਾਂ ਦੇ ਸਭ ਰਸਤੇ ਖੁੱਲ੍ਹ ਜਾਣ ਯਿਸੂ ਦੇ ਨਾਮ ਦੇ ਵਿੱਚ, ਹਰ ਤਰ੍ਹਾਂ ਦੀਆਂ ਰੁਕਾਵਟਾਂ ਪਰੇਸ਼ਾਨੀਆਂ ਖਤਮ ਹੋ ਜਾਣ ਯਿਸੂ ਦੇ ਨਾਮ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ ਸੱਚਮੁੱਚ ਤੁਹਾਡੇ ਵਚਨ ਯਸ਼ਾਇਆ ਅਠਵੰਜਾ ਦੀ ਗਿਆਰਾਂ ਦੇ ਵਿੱਚ ਲਿਖਿਆ, ਯਹੋਵਾ ਤੇਰੀ ਅਗਵਾਈ ਸਦਾ ਕਰਦਾ ਰਹੇਗਾ, ਝੁਲਸੀਆਂ ਥਾਵਾਂ ਵਿੱਚ ਤੇਰੀ ਜਾਨ ਨੂੰ ਤ੍ਰਿਪਤ ਕਰੇਗਾ ਅਤੇ ਤੇਰੀਆਂ ਹੱਡੀਆਂ ਨੂੰ ਮਜ਼ਬੂਤ ਕਰੇਗਾ। ਤੂੰ ਸਿੰਜੇ ਹੋਏ ਬਾਗ ਜਿਹਾ ਹੋਏਗਾ ਅਤੇ ਉਸ ਸੁੰਬ ਜਿਹਾ ਜਿਹਦਾ ਪਾਣੀ ਨਹੀਂ ਮੁੱਕਦਾ। ਮੇਰੇ ਪ੍ਰਭੂ ਸੱਚਮੁੱਚ ਤੁਸੀਂ ਕਿਹਾ ਮੈਂ ਤੁਹਾਡੀ ਅਗਵਾਈ ਸਦਾ ਕਰਾਂਗਾ ਹਰ ਥਾਂ ਦੇ ਵਿੱਚ, ਹਰ ਸਮੇਂ ਦੇ ਵਿੱਚ।
ਹਰ ਹਾਲਾਤ ਦੇ ਵਿੱਚ, ਹਰ ਕੰਮ ਦੇ ਵਿੱਚ ਪ੍ਰਭੂ ਜੀ ਤੁਸੀਂ ਕਿਹਾ ਮੈਂ ਤੁਹਾਡੀ ਸਹਾਇਤਾ ਕਰਾਂਗਾ, ਮੈਂ ਤੁਹਾਨੂੰ ਮਜ਼ਬੂਤ ਕਰਾਂਗਾ। ਖੁਦਾ ਸੱਚਮੁੱਚ ਤੁਸੀਂ ਸਾਨੂੰ ਸਿੰਜੇ ਹੋਏ ਬਾਗ ਜਿਹਾ ਬਣਾਓਗੇ ਜਿਹਦੇ ਅੰਦਰ ਪ੍ਰਭੂ ਜੀ ਬਹੁਤ ਸਾਰਿਆਂ ਫਲਦਾਰ ਰੁੱਖ ਹੁੰਦੇ ਨੇ। ਮੇਰੇ ਪ੍ਰਭੂ ਤੁਸੀਂ ਸਾਨੂੰ ਫਲਦਾਰ ਬਣਾਓਗੇ ਮੇਰੇ ਸਾਮਰਥੀ ਪਰਮੇਸ਼ਰ ਜੀ। ਖੁਦਾ ਸੱਚਮੁੱਚ ਸਾਡਾ ਵਿਸ਼ਵਾਸ ਹੈ ਮੇਰੇ ਪ੍ਰਭੂ ਜੀ ਕਿ ਤੁਸੀਂ ਸਾਡੇ ਸਭ ਰਸਤਿਆਂ ਨੂੰ ਅੱਜ ਖੋਲ੍ਹਣ ਵਾਲੇ ਜੇ। ਮੇਰੇ ਪ੍ਰਭੂ ਜਿਨ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਰੁਕਾਵਟ ਹੈ, ਰੁਕਾਵਟ ਖਤਮ ਹੋ ਜਾਏ। ਪ੍ਰਭੂ ਜੀ ਜਿਨ੍ਹਾਂ ਦੇ ਬਿਜ਼ਨਸ ਵਿੱਚ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦੀ ਰੁਕਾਵਟ, ਅੱਜ ਸਭ ਰੁਕਾਵਟਾਂ ਖਤਮ ਹੋ ਜਾਣ ਯੀਸ਼ੂ ਦੇ ਨਾਮ 'ਚ। ਖੁਦਾ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਕੰਮਾਂ ਦੇ ਵਿੱਚ ਰੁਕਾਵਟ ਹੈ, ਪ੍ਰਭੂ ਅੱਜ ਸੱਚਮੁੱਚ ਉਹਨਾਂ ਦੇ ਲਈ ਤੁਸੀਂ ਆਪਣੇ ਨਵੇਂ ਰਸਤੇ ਖੋਲ੍ਹੋ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਸਾਮਰਥੀ ਪ੍ਰਭੂ ਸੱਚਮੁੱਚ ਤੁਸੀਂ ਕਿਹਾ ਹੈ ਜੋ ਇਨਸਾਨਾਂ ਦੇ ਕੋਲੋਂ ਅਣਹੋਣਾ ਉਹਨੂੰ ਮੈਂ ਕਰ ਸਕਦਾ। ਮੇਰੇ ਸਾਮਰਥੀ ਪ੍ਰਭੂ ਤੁਸੀਂ ਆਪਣੇ ਬੱਚਿਆਂ ਦੇ ਲਈ ਪ੍ਰਭੂ ਜੀ ਆਪਣੇ ਨਵੇਂ ਰਸਤਿਆਂ ਨੂੰ ਖੋਲ੍ਹੋ ਯੀਸ਼ੂ ਦੇ ਨਾਮ ਦੇ ਵਿੱਚ। ਖੁਦਾ ਇਹਨਾਂ ਦੇ ਜੀਵਨਾਂ ਦੇ ਵਿੱਚ ਅਦਭੁਤ ਰਸਤੇ ਖੁੱਲ੍ਹ ਜਾਣ। ਖੁਦਾ ਡਿਵਾਈਨ ਹੈਲਪਰ ਠਹਿਰ ਜਾਣ ਇਹਨਾਂ ਦੇ ਜੀਵਨਾਂ ਦੇ ਵਿੱਚ ਇਹਨਾਂ ਦੀ ਮਦਦ ਔਰ ਸਹਾਇਤਾ ਲਈ। ਖੁਦਾ ਤੁਹਾਡੇ ਸਵਰਗਦੂਤ ਬਣ ਕੇ ਡਿਵਾਈਨ ਹੈਲਪਰ ਇਹਨਾਂ ਦੀਆਂ ਜੀਵਨਾਂ ਦੇ ਵਿੱਚ ਆਉਣ ਯੀਸ਼ੂ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀਆਂ ਰੁਕਾਵਟਾਂ, ਕੋਰਟ ਕੇਸ ਸਭ ਖਤਮ ਹੋ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਸਾਮਰਥੀ ਪ੍ਰਭੂ ਜੀ ਜੋ ਫੋਰਨ ਜਾਣ ਦੇ ਵਿੱਚ ਦਿੱਕਤ ਆ ਰਹੀ ਹੈ, ਸਭ ਦਿੱਕਤ ਨੂੰ ਯੀਸ਼ੂ ਦੇ ਨਾਮ 'ਚ ਮੈਂ ਕਮਾਂਡ ਕਰਦਾ ਖਤਮ ਹੋ ਜਾਏ। ਜੋ ਪਾਸਪੋਰਟ ਬਣਾਉਣ ਦੇ ਵਿੱਚ ਦਿੱਕਤ ਆ ਰਹੀ ਹੈ, ਸਭ ਦਿੱਕਤਾਂ ਖਤਮ ਹੋ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਸਾਮਰਥੀ ਪ੍ਰਭੂ ਜਿਨ੍ਹਾਂ ਨੂੰ ਪ੍ਰਭੂ ਕੰਮਾਂ ਦੀ ਕੰਮਾਂ ਦੇ ਵਿੱਚ ਰੁਕਾਵਟ ਆ ਰਹੀ ਹੈ, ਜਿਨ੍ਹਾਂ ਦੇ ਕੰਮ ਨਹੀਂ ਬਣ ਰਹੇ, ਪਰਮੇਸ਼ਰ ਸੱਚਮੁੱਚ ਉਹ ਸਭ ਰੁਕਾਵਟਾਂ ਨੂੰ ਯੀਸ਼ੂ ਦੇ ਨਾਮ ਦੇ ਵਿੱਚ ਮੈਂ ਡਾਂਟਦਾ। ਪ੍ਰਭੂ ਜਿਨ੍ਹਾਂ ਨੂੰ ਨੌਕਰੀਆਂ ਦੇ ਵਿੱਚ ਰੁਕਾਵਟ ਆ ਰਹੀ ਹੈ, ਪ੍ਰਭੂ ਸੱਚਮੁੱਚ ਇਹਨਾਂ ਦੇ ਲਈ ਤੁਹਾਡੇ ਰਸਤੇ ਖੁੱਲ੍ਹਣ। ਪ੍ਰਭੂ ਸੱਚਮੁੱਚ ਤੁਸੀਂ ਇਹਨਾਂ ਦੇ ਲਈ ਆਪਣੇ ਅਦਭੁਤ ਕੰਮਾਂ ਨੂੰ ਪ੍ਰਗਟ ਕਰਨ ਵਾਲੇ ਜੇ। ਮੇਰਾ ਵਿਸ਼ਵਾਸ ਹੈ, ਤੁਸੀਂ ਕਿਹਾ ਵਿਸ਼ਵਾਸ ਦੇ ਨਾਲ ਕੀਤੀ ਪ੍ਰਾਰਥਨਾ ਕਦੇ ਵਿਅਰਥ ਨਹੀਂ ਜਾਂਦੀ। ਖੁਦਾ ਤੁਸੀਂ ਸਾਡੀ ਪ੍ਰਾਰਥਨਾ ਨੂੰ ਕਦੇ ਵੀ ਵਿਅਰਥ ਨਹੀਂ ਜਾਣ ਦਿੰਦੇ ਮੇਰੇ ਸਾਮਰਥੀ ਪਰਮੇਸ਼ਰ ਜੀ। ਖੁਦਾ ਸੱਚਮੁੱਚ ਤੁਹਾਡੇ ਵਚਨ ਮੇਰੇ ਸਾਮਰਥੀ ਪਰਮੇਸ਼ਰ ਜੀ ਯਸ਼ਾਇਆ ਪਚਵੰਜਾ ਦੀ ਨੌ ਦੇ ਵਿੱਚ ਲਿਖਿਆ, ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਹਨ ਤਿਵੇਂ ਮੇਰੇ ਰਾਹ ਤੁਹਾਡੇ ਰਾਹਾਂ ਤੋਂ ਅਤੇ ਮੇਰੇ ਖਿਆਲ ਤੁਹਾਡੇ ਖਿਆਲਾਂ ਤੋਂ ਉੱਚੇ ਹਨ। ਖੁਦਾ ਸੱਚਮੁੱਚ ਜੋ ਅਸੀਂ ਸੋਚ ਵੀ ਨਹੀਂ ਸਕਦੇ ਤੁਸੀਂ ਸਾਡੇ ਲਈ ਉਹ ਮੁਹੱਈਆ ਕਰ ਸਕਦੇ ਜੇ ਮੇਰੇ ਸਾਮਰਥੀ ਪਰਮੇਸ਼ਰ ਜੀ। ਖੁਦਾ ਸੱਚਮੁੱਚ ਤੁਸੀਂ ਸਾਡੀ ਸੋਚਣੀ ਤੋਂ ਵੀ ਵਧੀਕ ਪ੍ਰਭੂ ਆਪਣੇ ਬੱਚਿਆਂ ਦੇ ਲਈ ਕੰਮ ਕਰੋਗੇ, ਮੇਰਾ ਵਿਸ਼ਵਾਸ ਹੈ ਪਰਮੇਸ਼ਰ ਜੀ। ਖੁਦਾ ਇਹਨਾਂ ਦੀ ਨਿਰਾਸ਼ਾ ਖਤਮ ਹੋ ਜਾਏ ਯੀਸ਼ੂ ਦੇ ਨਾਮ ਦੇ ਵਿੱਚ। ਔਰ ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹਨਾਂ ਦੀਆਂ ਸਭ ਰੁਕਾਵਟਾਂ ਨੂੰ ਅੱਜ ਖਤਮ ਕੀਤਾ ਮੇਰੇ ਸਾਮਰਥੀ ਪਰਮੇਸ਼ਰ ਜੀ, ਔਰ ਦੁਸ਼ਟ ਦੀਆਂ ਚਾਲਾਂ ਨੂੰ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਖਤਮ ਕੀਤਾ ਮੇਰੇ ਮਹਾਨ ਪ੍ਰਭੂ ਜੀ। ਪਵਿੱਤਰ ਆਤਮਾ ਜੀ ਅੱਜ ਜੋ ਵੀ ਲੋਕ ਪ੍ਰਭੂ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨੇ, ਖੁਦਾ ਸੱਚਮੁੱਚ ਪਰਮੇਸ਼ਵਰ ਜੀ ਪ੍ਰਭੂ, ਇਹ ਪ੍ਰਾਰਥਨਾ ਨੂੰ ਸਿਰਫ ਸੁਣਨ ਵਾਲੇ ਨਹੀਂ, ਬਲਕਿ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਕੇ ਪ੍ਰਭੂ ਤੁਹਾਡੇ ਕੰਮਾਂ ਨੂੰ ਕਰਨ। ਮੇਰੇ ਸਾਮਰਥੀ ਪ੍ਰਭੂ ਜੀ, ਤੁਹਾਡੇ ਰਾਜ ਨੂੰ ਧਰਤੀ ਦੇ ਕੰਢੇ ਤੱਕ ਪਹੁੰਚਾਉਣ ਪਰਮੇਸ਼ਵਰ ਜੀ, ਤਾਂ ਜੋ ਖੁਦਾ ਸੱਚਮੁੱਚ ਤੁਹਾਡੇ ਵਚਨ ਪੂਰੇ ਹੋ ਸਕਣ। ਤੁਸੀਂ ਕਿਹਾ ਸੱਚਮੁੱਚ ਹਰ ਇੱਕ ਗੋਡਾ ਝੁਕੇਗਾ ਯੀਸ਼ੂ ਦੇ ਨਾਮ ਦੇ ਵਿੱਚ, ਤਾਂ ਜੋ ਖੁਦਾ ਸੱਚਮੁੱਚ ਹਰ ਕੋਈ ਆਪਣੇ ਅਪਰਾਧਾਂ ਤੋਂ ਪਰਮੇਸ਼ਵਰ ਮਾਫੀ ਮੰਗ ਸਕੇ ਔਰ ਤੁਹਾਡੇ ਵੱਲ ਮੁੜ ਸਕੇ। ਔਰ ਪ੍ਰਭੂ, ਸੱਚਮੁੱਚ ਮੇਰਾ ਵਿਸ਼ਵਾਸ ਹੈ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਨੇ ਤਾਂ ਜੋ ਉਹਨਾਂ ਦੇ ਜੀਵਨਾਂ ਦੇ ਵਿੱਚ ਭਲਾ ਹੋ ਸਕੇ। ਖੁਦਾ, ਤੁਸੀਂ ਕਿਹਾ ਮਸੀਹ 'ਚ ਕੀਤੀ ਮਿਹਨਤ ਕਦੇ ਵਿਅਰਥ ਨਹੀਂ ਜਾਵੇਗੀ। ਖੁਦਾ, ਤੁਸੀਂ ਇਹਨਾਂ ਦੀ ਮਿਹਨਤ ਦਾ ਇਹਨਾਂ ਨੂੰ ਫਲ ਦੇਵੋਗੇ, ਮੇਰਾ ਵਿਸ਼ਵਾਸ ਹੈ। ਖੁਦਾ, ਸੱਚਮੁੱਚ ਜੋ ਲੋਕ ਆਪਣੇ ਕੰਮਾਂ ਕਾਰਾਂ ਦੇ ਲਈ ਪ੍ਰਭੂ ਜੀ ਘਰਾਂ ਤੋਂ ਨਿਕਲ ਰਹੇ ਨੇ, ਤੁਹਾਡਾ ਆਤਮਾ ਉਹਨਾਂ ਦੇ ਰਸਤਿਆਂ ਦੇ ਵਿੱਚ ਮਦਦ ਔਰ ਸਹਾਇਤਾ ਕਰੇ। ਮੇਰੇ ਸਾਮਰਥੀ ਪਰਮੇਸ਼ਵਰ, ਸੱਚਮੁੱਚ ਤੁਹਾਡੇ ਸਵਰਗਦੂਤ ਇਹਨਾਂ ਦੇ ਚਾਰੋਂ ਔਰ ਰਹਿਣ ਯੀਸ਼ੂ ਦੇ ਨਾਮ ਦੇ ਵਿੱਚ। ਔਰ ਮੈਂ ਪ੍ਰਭੂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ, ਬੇਨਤੀ ਨੂੰ ਸੁਣਿਆ। ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।